ਮੈਂ ਸਵਿੰਦਰ ਸਿੰਘ ਚਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਗਿਆਰਾਂ ਤਰੀਕ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਹਰਗੋਬਿੰਦਪੁਰ ਥਾਣੇ ਦੇ ਥੱਲੇ ਬਟਾਲਾ ਸਬ ਡਿਵੀਜ਼ਨ ਜਿਹੜੀ ਪੈਂਦੀ ਹੈ, ਨੰਗਲ ਝੌਰ ਤੇ ਭਰਥਾਂ ਦੇ ਵਿੱਚ, ਜਿਹੜਾ ਜੰਮੂ ਕਟੜਾ ਨੈਸ਼ਨਲ ਹਾਈਵੇ ਦੇ ਉੱਤੇ ਸਰਕਾਰ, ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਹੜਾ ਜ਼ਬਰ ਕੀਤਾ ਗਿਆ, ਉਹਦੀ ਜਿੱਥੇ ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਬੁੱਧੀਜੀਵੀਆਂ ਨੇ ਰੱਜ ਕੇ ਨਿਖੇਧੀ ਕੀਤੀ ਆ, ਉੱਥੇ ਅਸੀਂ ਜਿਹੜੇ ਜ਼ਬਰ ਕਰਨ ਵਾਲਾ ਡੀਐਸਪੀ ਆ ਤੇ ਨਾਲ ਉਹਦੇ ਹੋਰ ਅਫਸਰ ਆ, ਉਹਨਾਂ ਦੀਆਂ ਵੀਡੀਓ ਵੀ ਜਾਰੀ ਕੀਤੀਆਂ, ਜਿਹੜੀਆਂ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਹੀਆਂ ਵਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਕੀ ਇਹ ਰਾਹ ਠੀਕ ਆ? ਕੀ ਇਹ ਰਸਤਾ ਠੀਕ ਆ ਜਿਹੜਾ ਤੂੰ ਫੜ ਲਿਆ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਇੱਕ ਰੁਪਈਆ ਵੀ ਨਾ ਪਾਇਆ ਹੋਵੇ ਤੇ ਉੱਥੇ ਤੁਸੀਂ ਜ਼ਬਰਦਸਤੀ ਕਬਜ਼ਾ ਕਰਕੇ, ਤੇ ਕਬਜ਼ਾ ਵੀ ਇਸ ਤਰੀਕੇ ਦੇ ਨਾਲ ਕਰੋ, ਕਿਸਾਨਾਂ ਦੀ ਮਾਰ ਕੁੱਟ ਕਰੋ। ਤੁਹਾਂ ਇਹ ਨਹੀਂ ਵੇਖਿਆ ਵੀ ਹਾਰਟ ਦਾ ਮਰੀਜ਼ ਆ ਕੋਈ, ਕੋਈ ਕਿਡਨੀ ਦਾ ਮਰੀਜ਼ ਆ। ਸਾਨੂੰ ਜਿੱਥੇ ਸੱਤ ਕਿਸਾਨ ਇੱਥੇ ਐਡਮਿਟ ਕਰਾਉਣੇ ਪਏ ਆ ਹਰਚੋਵਾਲ ਹਸਪੀਟਲ ਦੇ ਵਿੱਚ, ਉੱਥੇ ਇੱਕ ਗੰਭੀਰ ਤੌਰ ਤੇ ਜਿਹਦੀ ਬਾਈਪਾਸ ਸਰਜਰੀ ਹੋਈ, ਸਾਡਾ ਆਗੂ ਪਰਮਿੰਦਰ ਸਿੰਘ ਚੀਮਾ ਖੁੱਡੀ, ਉਹਨੂੰ ਜਲੰਧਰ ਰੈਫਰ ਕਰਨਾ ਪਿਆ। ਇਹ ਅਵਸਥਾ ਵਾ, ਮਰਨਾਊ ਪਏ ਸਾਰੇ ਕਿਸਾਨ ਹਸਪਤਾਲ ਦੇ ਵਿੱਚ। ਤੇ ਤੁਸੀਂ ਕਿੱਥੇ ਜ਼ਬਰ ਕਰਨ ਤੋਂ ਬਾਅਦ ਕਿਤੇ ਨਾ ਤੇ ਭਗਵੰਤ ਮਾਨ ਦਾ ਬਿਆਨ ਆ, ਨਾ ਇਹਦੇ ਬਿਊਰੋਕਰੇਟਾਂ ਦਾ ਬਿਆਨ ਆ, ਨਾ ਕਿ ਹੋਰ ਦਾ। ਤੇ ਸਾਨੂੰ ਪਤਾ ਲੱਗਾ ਵੀ ਕੱਲ੍ਹ ਕੋਈ ਐਸਡੀਐਮ ਰੈਂਕ ਦੇ ਬੰਦੇ ਉੱਥੇ ਮਲ੍ਹਮ ਲਾਉਣ ਆਏ ਆ ਸਾਡੇ ਜਿਹੜੇ ਵੀ ਜ਼ਖਮਾਂ ਦੇ ਉੱਤੇ। ਅਸੀਂ ਕਹਿਣਾ ਚਾਹੁੰਦੇ ਹਾਂ, ਠੀਕ ਆ, ਕੋਈ ਲੋੜ ਨਹੀਂ ਇੱਦਾਂ ਆਉਣ ਦੀ, ਤੁਸੀਂ ਜੇ ਆਏ ਤਾਂ welcome, ਪਰ ਉੱਥੇ ਜੋ ਦੋ ਹਜ਼ਾਰ ਤੇਰਾਂ ਐਕਟ ਪੰਜਾਬ ਦੇ ਵਿੱਚ ਲਾਗੂ ਆ, ਉਹ ਐਕਟ ਜੋ ਲਾਗੂ ਆ, ਉਹਦੇ ਅਨੁਸਾਰ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਮਾਰਕੀਟ ਰੇਟ ਦਾ ਚਾਰ ਗੁਣਾ ਤੇ ਨਾਲ ਸੌ ਪਰਸੈਂਟ ਜਿਹੜਾ ਉਜਾੜਾ ਭੱਤਾ, ਖਾਲ ਪਾਇਆ, ਸਰਵਿਸ ਰੋਡ ਕਿੱਥੇ ਬਣਨੀ ਆ, ਪੁਲ ਕਿੱਥੇ ਬਣਨੇ ਆ, ਨਾਲ ਮੋਟਰ ਕਨੈਕਸ਼ਨ ਦੂਸਰੇ ਪਾਸੇ ਰਹਿ ਗਿਆ, ਨਾਲ ਉਹਨੇ ਪਾਈਪਲਾਈਨ ਪਾਈ ਆ। ਇਹਦੇ ਵਾਸਤੇ ਨਿਬੜ ਕੋ ਨਿਬੜ ਕੇ ਸਾਡੇ ਵੱਲ ਆਓ। ਪਰ ਜਿਹੜੇ ਰੂਪ ਦੇ ਵਿੱਚ ਤੁਹਾਂ ਸਾਰਾ ਕੀਤਾ, ਇਹ ਸਾਰੇ ਦਾ ਸਾਰਾ ਜਿੱਥੇ ਨਿਖੇਧੀ ਅਸੀਂ ਕਰਦੇ ਹਾਂ, ਉੱਥੇ ਨਾਲ ਹੀ ਅਗਲਾ ਐਕਸ਼ਨ ਜਿਹੜਾ ਸਤਾਰਾਂ ਤਰੀਕ ਨੂੰ ਕੱਢਿਆ ਵੀ ਡੀ ਸੀ ਦਫ਼ਤਰ ਦੇ ਅੱਗੇ, ਗੁਰਦਾਸਪੁਰ ਦੇ ਅੱਗੇ ਪੱਕਾ ਮੋਰਚਾ ਲਾਇਆ ਜਾਊਗਾ। ਔਰ ਜਿੰਨਾ ਚਿਰ ਭਗਵੰਤ ਮਾਨ ਸਰਕਾਰ ਜਾਂ ਇਹਦੇ ਬਿਊਰੋਕਰੇਟ ਜਿਹੜੇ ਭੂਏ ਕੀਤੇ ਆ, ਉਹ ਸਾਡੇ ਨਾਲ ਨਹੀਂ ਨਿਬੜਦੇ, ਓਨਾ ਚਿਰ ਉਹ ਪੱਕਾ ਮੋਰਚਾ ਜਾਰੀ ਰਹੂਗਾ। ਤੇ ਮੈਂ ਕਹਿਣਾ ਚਾਹੁੰਦਾ ਆਪਣੇ ਕਾਰਕੁਨਾਂ ਨੂੰ, ਆਪਣੇ ਆਗੂਆਂ ਨੂੰ, ਬਹੁਤ ਵੱਡੀ ਗਿਣਤੀ, ਕਿਉਂਕਿ ਬੀਬੀਆਂ ਦੀ ਜ਼ਿਲ੍ਹਾ ਕਮੇਟੀ ਬਣੀ ਆ, ਆਪਣੀਆਂ ਮੀਟਿੰਗਾਂ ਲਾ ਲਓ, ਪਿੰਡਾਂ ਦੀਆਂ ਮੀਟਿੰਗਾਂ ਲਾ ਲਓ, ਜ਼ਿਲ੍ਹਿਆਂ ਦੀਆਂ ਮੀਟਿੰਗਾਂ ਲਾ ਲਓ, ਤੇ ਉਹਦੇ ਨਾਲ ਆਪਣਾ ਜਿੱਦਣ ਇਹ ਧਰਨਾ ਵਾ, ਦੁੱਧ ਪ੍ਰਸ਼ਾਦੇ ਜਿਹੜੇ ਆ ਵੱਡੇ ਪੱਧਰ ਤੇ ਨਾਲ ਲੈ ਕੇ ਆਓ, ਕਿਉਂਕਿ ਇਹਦਾ ਮਤਲਬ ਵੀ ਅਸੀਂ ਇਸ ਤਰ੍ਹਾਂ ਟੰਗਾਂ ਤੜਾਉਂਦੇ ਰਵਾਂਗੇ, ਸਾਡੇ ਖੇਤ, ਸਾਡੀਆਂ ਜ਼ਮੀਨਾਂ ਤੇ ਸਾਡੇ ਹੀ ਇਹ ਉੱਥੇ ਲੱਤਾਂ ਬਾਹਾਂ ਇਹ ਭੰਨ ਰਹੇ। ਬਹੁਤਾ ਚਿਰ ਭਗਵੰਤ ਮਾਨ ਚੱਲੂਗਾ ਨਹੀਂ। ਸਾਨੂੰ ਇਹ ਵੀ ਪਤਾ ਲੱਗਾ, ਕਹਿ ਰਿਹਾ ਡੀ ਸੀ ਦਫ਼ਤਰ ਧਰਨਾ ਨਹੀਂ ਲਾਉਣ ਦੇਣਾ। ਧਰਨਾ ਹਰ ਹਾਲ ਦੇ ਵਿੱਚ ਲੱਗੂਗਾ ਤੇ ਡੀ ਸੀ ਦਫ਼ਤਰ ਦੇ ਅੰਦਰ ਲੱਗੂਗਾ ਔਰ ਕੰਪਲੈਕਸ ਦੇ ਅੰਦਰ ਹਰ ਹਾਲ ਦੇ ਵਿੱਚ ਇਹ ਧਰਨਾ ਲਾਵਾਂਗੇ। ਸਰਕਾਰ ਫੈਸਲਾ ਕਰ ਲੇ ਉਹਨੇ ਕੀ ਕਰਨਾ। ਤੇ ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ ਆਪਣੇ ਆਗੂ ਨੂੰ, ਤੁਸੀਂ ਬਹੁਤ ਢਿੱਲੇ ਜੇ, ਟਰਾਲੀਆਂ ਤੇ ਆਓ, ਵੱਡੀ ਗਿਣਤੀ ਜਿਹੜੀ ਆ ਉਹਦੇ ਨਾਲ ਲੈ ਕੇ ਆਓ, ਤਾਂ ਕਿ ਆਪਾਂ ਇਸ ਜ਼ਬਰ ਦੇ ਖਿਲਾਫ ਬੋਲੀਏ। ਅੰਗਰੇਜ਼ਾਂ ਨਾਲੋਂ ਵੀ ਵੱਧ ਗਏ, ਔਰੰਗਜ਼ੇਬ ਨਾਲੋਂ ਵੀ ਭਗਵੰਤ ਮਾਨ ਵੱਧ ਗਿਆ, ਵੀ ਜ਼ਬਰ ਵੀ ਕਰਨਾ ਤੇ ਰੋਣ ਵੀ ਨਹੀਂ ਦੇਣਾ। ਤੇ ਜ਼ਬਰ ਦੇ ਖਿਲਾਫ ਆਵਾਜ਼ ਉੱਠੀ ਉੱਚੀ ਚੁੱਕਾਂਗੇ ਤੇ ਹਰ ਹਾਲਤ ਦੇ ਵਿੱਚ ਓਨਾ ਚਿਰ ਇੱਕ ਇੰਚ ਵੀ ਜ਼ਮੀਨ ਨਹੀਂ ਛੱਡਾਂਗੇ ਜਿੰਨਾ ਚਿਰ ਸਾਡੇ ਖਾਤਿਆਂ ਦੇ ਵਿੱਚ ਦੋ ਹਜ਼ਾਰ ਤੇਰਾਂ ਐਕਟ ਦੇ ਮੁਤਾਬਕ, ਲੈਂਡ ਐਕੁਜੀਸ਼ਨ ਐਕਟ ਆ, ਉਹ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈ ਜਾਂਦੇ ਮਾਰਕੀਟ ਰੇਟ ਦਾ ਚਾਰ ਗੁਣਾ। ਨੋਟ ਕਰ ਲਓ ਸਾਰੇ, ਤੇ ਵੱਡੀਆਂ ਤਿਆਰੀਆਂ ਮੇਰੀਆਂ ਭੈਣਾਂ ਵੀ ਤੇ ਮੇਰੇ ਆਗੂ ਵੀ ਜਿਹੜੇ ਆ ਵੱਡੀਆਂ ਤਿਆਰੀਆਂ ਕਰ ਲੈਣ। ਧੰਨਵਾਦ ਜੀ।